Hello friends, welcome to Dhindsa Vlogs. I am Kulveer Singh. ਤੁਸੀਂ ਵੀ ਇਹ ਕੈਨੇਡਾ ਦੇ ਵਿੱਚ ਕਈ ਲੋਕਾਂ ਨੂੰ ਕਹਿੰਦੇ ਸੁਣਿਆ ਹੋਵੇਗਾ ਕਿ ਇੱਥੇ ਟੈਕਸ ਵਗੈਰਾ ਕਾਫੀ ਜ਼ਿਆਦਾ ਲੱਗਦਾ ਹੈਗਾ। ਜਿੰਨੀ ਤੁਸੀਂ ਜ਼ਿਆਦਾ ਕਮਾਈ ਕਰਦੇ ਹੋ, ਉਨਾ ਹੀ ਜ਼ਿਆਦਾ ਟੈਕਸ ਪੈਂਦਾ ਹੈਗਾ। ਅਗਰ ਤੁਸੀਂ ਵੀ ਇਹ ਚੀਜ਼ਾਂ ਸੁਣੀਆਂ ਨੇ, ਤਾਂ ਉਹਨਾਂ ਨੂੰ ਅਗਰ ਡਿਟੇਲ ਦੇ ਵਿੱਚ ਸਮਝਣਾ ਚਾਹੁੰਦੇ ਹੋ, ਤਾਂ ਇਹ ਕਾਫੀ ਸ਼ਾਰਟ ਵੀਡੀਓ ਹੋਏਗੀ 6-7 ਮਿੰਟ ਦੀ, ਤਾਂ ਇਹਨੂੰ ਦੇਖ ਸਕਦੇ ਹੋ ਐਂਡ ਤੱਕ। ਐਂਡ ਮੈਂ ਟਰਾਈ ਕਰਾਂਗਾ, I will try my best ਕਿ ਇਕੱਲੀ ਇਕੱਲੀ ਚੀਜ਼ ਸਮਝਾ ਸਕਾਂ ਸਿੰਪਲ ਲੈਂਗੁਏਜ ਦੇ ਵਿੱਚ। ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਗਰ ਤੁਸੀਂ ਨਵੇਂ ਆਏ ਹੋ ਇਸ ਚੈਨਲ ਦੇ ਉੱਪਰ। ਤੇ ਇਹ ਵੀਡੀਓ ਹੁਣ ਸਟਾਰਟ ਕਰਨ ਲੱਗੇ ਆਂਗੇ। ਇਹ ਹੈਗਾ basically tax system in Canada, ਕਿ ਇਹ ਕਿਸ ਤਰ੍ਹਾਂ ਵਰਕ ਕਰਦਾ ਹੈਗਾ। ਤਾਂ ਟੈਕਸ ਉਦੋਂ ਹੀ ਲੱਗਦਾ ਹੈਗਾ ਜਦੋਂ ਆਪਣੀ ਓਬਵੀਅਸਲੀ ਗੱਲ ਹੈ ਕਿ ਕਮਾਈ ਹੁੰਦੀ ਹੈ। ਤਾਂ ਇਹ 'ਚ ਦੋ ਤਰ੍ਹਾਂ ਦੀ ਪੇ ਹੁੰਦੀ ਹੈ, ਇੱਕ ਗ੍ਰੋਸ ਪੇ ਐਂਡ ਦੂਸਰੀ ਆ ਜਾਂਦੀ ਹੈ ਨੈਟ ਪੇ। ਤਾਂ ਗ੍ਰੋਸ ਪੇ ਹੋ ਗਈ ਜਿੰਨੀ ਆਪਣੀ ਪੇ ਬਣਦੀ ਹੈਗੀ ਟੋਟਲ। ਤਾਂ ਮੰਨ ਲਓ ਕਿ ਤੁਸੀਂ $3000 ਕਮਾਇਆ, ਤਾਂ ਉਹ 3000 ਇਹ ਆਪਣਾ ਗ੍ਰੋਸ ਪੇ ਬਣ ਜਾਂਦੀ ਹੈ। ਉਸ ਤੋਂ ਬਾਅਦ ਜਦੋਂ ਤੁਹਾਡੀ ਜੇਬ ਦੇ ਵਿੱਚ ਆਉਣੀ ਹੁੰਦੀ ਹੈ ਉਹ ਚੈੱਕ ਕੱਟ ਕੇ, ਤਾਂ ਅਗਰ 3000 ਗ੍ਰੋਸ ਪੇ ਹੈਗੀ ਹੈ, ਤਾਂ ਉਹਦੇ ਵਿੱਚੋਂ ਇਹ ਜਿਹੜੀ ਸੈਂਟਰਲ ਗਵਰਨਮੈਂਟ ਹੁੰਦੀ ਹੈ, ਜਿਵੇਂ ਇੰਡੀਆ ਦੇ ਵਿੱਚ ਆ, ਉਵੇਂ ਹੀ ਫੈਡਰਲ ਗਵਰਨਮੈਂਟ ਕਹਿੰਦੇ ਨੇ ਕੈਨੇਡਾ ਦੇ ਵਿੱਚ, ਤਾਂ ਉਹ ਆਪਣਾ ਟੈਕਸ ਕੱਟ ਲੈਂਦੀ ਹੈ। ਜੋ ਪ੍ਰੋਵਿੰਸਾਂ ਹੋ ਗਈਆਂ, ਮਤਲਬ ਕਿ ਸਟੇਟਾਂ, ਜਿਵੇਂ ਇੰਡੀਆ ਦੇ ਵਿੱਚ ਪੰਜਾਬ, ਹਰਿਆਣਾ, ਹਿਮਾਚਲ ਇਸ ਤਰ੍ਹਾਂ ਹੋ ਗਿਆ, ਇੱਥੇ ਅਲਬਰਟਾ ਹੋ ਗਿਆ, ਬ੍ਰਿਟਿਸ਼ ਕੋਲੰਬੀਆ ਹੋ ਗਿਆ, ਤਾਂ ਉਹ ਆਪਣਾ ਟੈਕਸ ਕੱਟ ਲੈਂਦੇ ਨੇ। ਇਸ ਤਰ੍ਹਾਂ ਸੈਂਟਰ ਨੇ ਵੀ ਆਪਣਾ ਕੱਟ ਲਿਆ, ਫੈਡਰਲ ਨੇ ਵੀ ਆਪਣਾ ਕੱਟ ਲਿਆ। ਇੱਕ ਪੈਨਸ਼ਨ ਪਲਾਨ ਹੁੰਦਾ ਗਾ, ਉਹ ਆਪਣਾ ਕੱਟ ਲੈਂਦੇ ਨੇ। ਤਾਂ ਇਸ ਤਰ੍ਹਾਂ ਸਾਰੀ ਜੋ ਵੀ ਕਾਟ ਹੁੰਦੀਆਂ ਨੇ, ਉਹ ਲੱਗਣ ਤੋਂ ਬਾਅਦ ਜੋ ਵੀ ਆਪਾਂ ਨੂੰ ਚੈੱਕ ਵਗੈਰਾ ਆਉਂਦਾ ਹੈਗਾ, ਮਤਲਬ $3000 ਗ੍ਰੋਸ ਪੇ ਆ, ਤਾਂ ਕੱਟ ਕਟਾ ਕੇ ਆਪਾਂ ਨੂੰ ਮੰਨ ਲਓ ਕਿ $2000 ਆ ਗਿਆ, ਤਾਂ ਉਹਨੂੰ ਆਪਾਂ ਨੈੱਟ ਪੇ ਕਹਿੰਦੇ ਹੁੰਦੇ ਹਾਂ। ਇਹ ਸਮਝਣਾ ਜ਼ਰੂਰੀ ਹੈ ਕਿਉਂਕਿ ਨੈੱਟ ਪੇ ਹੈਗੀ ਹੈ ਜੋ ਆਪਣੇ ਅਸਲ ਦੇ ਵਿੱਚ ਜੇਬ ਦੇ ਵਿੱਚ ਆ ਰਹੀ ਹੈ, ਗ੍ਰੋਸ ਪੇ ਹੈਗੀ ਹੈ ਜੋ ਇੱਕ ਰੈਕੋਰਡ ਦੇ ਵਿੱਚ ਹੁੰਦੀ ਹੈ, ਕਿ ਉਸ ਤੋਂ ਬਾਅਦ ਉਹਦੇ ਵਿੱਚੋਂ ਬਹੁਤ ਚੀਜ਼ਾਂ ਕੱਟਣੀਆਂ ਹੁੰਦੀਆਂ ਨੇ। ਐਂਡ ਇਹ ਟੈਕਸਿਸ ਬੇਸਿਕਲੀ ਦੋ ਤਰ੍ਹਾਂ ਦੇ ਹੀ ਹੁੰਦੇ ਨੇ। ਇੱਕ ਸੈਂਟਰ ਗਵਰਨਮੈਂਟ ਦਾ ਹੁੰਦਾ, ਜਿਸ ਨੂੰ GST ਆਪਾਂ ਕਹਿ ਦਿੰਦੇ ਹਾਂ, ਜਿਵੇਂ ਜੋ GST ਲਗਾਉਂਦੀ ਹੈ ਗਵਰਨਮੈਂਟ ਸੈਂਟਰ ਵਾਲੀ, ਜਿਵੇਂ ਟਰੂਡੋ ਗਵਰਨਮੈਂਟ ਹੋ ਗਈ। ਇੱਕ ਪ੍ਰੋਵਿੰਸ ਦਾ ਅਲੱਗ ਹੁੰਦਾ ਗਾ। ਅਗਰ ਤੁਸੀਂ ਅਲਬਰਟਾ ਦੇ ਵਿੱਚ ਹੈਗੇ ਹੋ, ਤਾਂ ਪ੍ਰੋਵਿੰਸ ਦਾ ਇਹਨਾਂ ਨੇ ਜ਼ੀਰੋ ਟੈਕਸ ਕੀਤਾ ਹੋਇਆ, ਬਟ ਅਗਰ ਹੋਰ ਸਟੇਟ ਦੇ ਵਿੱਚ ਹੈਗੇ ਹੋ, ਤਾਂ ਇਹ ਦੋਨੋਂ ਆਪਣਾ ਆਪਣਾ ਟੈਕਸ ਲਗਾਉਂਦੀਆਂ ਨੇ। ਤਾਂ ਇਹਦੇ ਵਿੱਚ ਅੱਗੇ ਆਪਾਂ ਵਧੀਏ ਤਾਂ ਫੈਡਰਲ ਗਵਰਨਮੈਂਟ ਜੋ ਹੈਗੀ ਆ, ਸੈਂਟਰ ਵਾਲੀ ਗਵਰਨਮੈਂਟ, ਉਹਦਾ ਟੈਕਸ ਬੇਸਿਕਲੀ 15% ਤੋਂ ਸਟਾਰਟ ਹੁੰਦਾ ਗਾ, ਉਹ ਆਪਾਂ ਅੱਗੇ ਵੀ ਡਿਸਕਸ ਕਰਾਂਗੇ। ਅਤੇ ਜੋ ਸਟੇਟਾਂ ਦਾ ਹੁੰਦਾ ਗਾ, ਉਹ ਕਿਸੇ ਦਾ 5% ਹੁੰਦਾ, ਕਿਸੇ ਦਾ 6% ਹੁੰਦਾ, ਇੱਥੋਂ ਸਟਾਰਟ ਹੁੰਦਾ ਅਤੇ 9-10% ਤੱਕ ਚਲਾ ਜਾਂਦਾ ਗਾ। ਤਾਂ ਤੁਸੀਂ ਦੇਖੋਗੇ ਸੈਂਟਰ ਵਾਲੇ ਆ ਜੋ ਟੈਕਸ ਹੈਗਾ, ਉਹ 15-20% ਜੋ ਵੀ ਲਗਾਉਣਾ ਉਹ ਲਗਾਉਣਗੇ ਆਪਣਾ। ਉਸ ਤੋਂ ਬਾਅਦ ਜੋ ਸਟੇਟ ਹੈਗੀ ਆ, ਮੰਨ ਲਓ ਉਹਨੇ 5% ਲਗਾ ਦਿੱਤਾ, ਤਾਂ ਬੰਦੇ ਨੂੰ ਟੋਟਲ 25% ਟੈਕਸ ਪੈ ਜਾਂਦਾ। ਇਸ ਤਰ੍ਹਾਂ ਇਹ ਵਰਕ ਕਰਦੀਆਂ ਨੇ ਚੀਜ਼ਾਂ।
ਐਂਡ ਜਿਵੇਂ ਪਹਿਲਾਂ ਹੀ ਮੈਂ ਸਮਝਾ ਚੁੱਕਿਆ ਗਾ ਕਿ ਆਪਣਾ ਜੋ ਫੈਡਰਲ ਗਵਰਨਮੈਂਟ ਆ, ਉਹ ਜੋ ਵੀ ਆਪਣੇ ਕਿਤੇ ਵੀ ਮਤਲਬ ਕੰਮ ਕੀਤਾ ਤਾਂ ਕੰਮ ਕਰਨ ਤੋਂ ਬਾਅਦ ਗਰੋਸ ਪੇ ਹੁੰਦੀ ਹੈ। ਗਰੋਸ ਪੇ ਮਤਲਬ ਵੀ ਹਜੇ ਕੁਝ ਕਟਿਆ ਨਹੀਂ ਹੈਗਾ। ਤਾਂ ਉਹਦੇ ਅੱਗੇ ਕੰਪੋਨੈਂਟ ਹੁੰਦੇ ਨੇ ਵੀ ਕੀ ਕੀ ਚੀਜ਼ਾਂ ਉਹਦੇ ਵਿੱਚੋਂ ਕੱਟ ਹੁੰਦੀਆਂ ਨੇ। ਪਹਿਲਾਂ ਤਾਂ EMPLOYMENT insurance ਹੁੰਦਾ। ਆਪਾਂ ਅਗਰ ਕੰਮ ਕਰ ਰਹੇ ਹਾਂ ਤਾਂ ਉਹ ਨਾਲ ਦੀ ਨਾਲ ਹੀ ਕੁਝ ਪਰਸੈਂਟੇਜ ਆਪਣੇ ਪੇ ਚੈੱਕ ਦੇ ਵਿੱਚੋਂ ਕੱਟਦੇ ਜਾਂਦੇ ਹੁੰਦੇ ਨੇ। ਉਹ ਇਸ ਲਈ ਕੱਟਦੇ ਨੇ ਕਿ ਅਗਰ ਬਾਈ ਚਾਂਸ ਨਾ ਕੋਈ ਪ੍ਰੋਬਲਮ ਆ ਜਾਵੇ ਜਾਂ ਕੋਈ ਮਤਲਬ ਕਿ ਬਿਮਾਰ ਪੈ ਗਿਆ ਜਾਂ ਫਿਰ ਜੋਬ ਚਲੀ ਗਈ, ਤਾਂ ਉਹ ਕੁਝ ਕੁ ਅਮਾਊਂਟ ਹੁੰਦੀ ਹੈ ਕਿ ਉਹ ਪੇ ਕਰਦੇ ਨੇ ਫਿਰ ਬੰਦੇ ਨੂੰ। ਜਾਂ ਮੈਟਰਨਿਟੀ ਲੀਵ ਹੋ ਗਈ, ਪ੍ਰੈਗਨੈਂਸੀ ਵਾਲੀ ਲੀਵ ਹੋ ਗਈ, ਤਾਂ ਉਹ ਵੀ ਪੇਮੈਂਟ ਹੁੰਦੀ ਹੈ ਬਾਅਦ ਵਿੱਚ ਐਮਰਜੈਂਸੀ ਦੇ ਵਿੱਚ। ਤਾਂ ਉਹ ਇੰਸ਼ੋਰੈਂਸ ਨਾਲ ਦੀ ਨਾਲ ਹੀ ਕੱਟਦੇ ਨੇ ਕਿ ਬੰਦਾ ਜਦੋਂ ਕੰਮ ਕਰ ਰਿਹਾ ਤਾਂ ਉਸ ਤੋਂ ਕੱਟੀ ਜਾਓ, ਅਗਰ ਬਾਈ ਚਾਂਸ ਉਹਦੀ ਜੋਬ ਚਲੀ ਗਈ ਤਾਂ ਉਹ ਕੁਝ ਕੁ ਮਹੀਨੇ ਪੇ ਕਰਨਗੇ ਗੌਰਮੈਂਟ। ਅਤੇ ਦੂਜਾ ਕੈਨੇਡਾ ਪੈਨਸ਼ਨ ਪਲਾਨ ਹੁੰਦਾ, ਇਹ ਵੀ ਕੱਟਿਆ ਜਾਂਦਾ ਗਾ ਹਰੇਕ 15 ਦਿਨ ਦੇ ਬਾਅਦ ਜਾਂ ਤਾਂ ਆਪਣਾ ਇੱਕ ਹਫ਼ਤਾ ਹੋ ਗਿਆ, ਜਿਵੇਂ ਜਿਵੇਂ ਪੇ ਆਉਂਦੀ ਹੈ। ਕਿਸੇ ਦੀ ਮੰਥ ਬਾਅਦ ਆਉਂਦੀ ਹੈ, ਕਿਸੇ ਦੀ 15 ਦਿਨ ਬਾਅਦ ਹੁੰਦੀ ਹੈ, ਕਿਸੇ ਦੀ ਵੀਕਲੀ ਆਉਂਦੀ ਹੈ। ਤਾਂ ਕੈਨੇਡਾ ਪੈਨਸ਼ਨ ਪਲਾਨ ਇਹ ਵੀ ਕੱਟਦਾ ਗਾ। ਜਦੋਂ ਬੰਦਾ ਰਿਟਾਇਰ ਹੋ ਜਾਂਦਾ ਤਾਂ ਕੁਛ ਕੁ ਅਮਾਊਂਟ ਦਿੰਦੇ ਨੇਗੇ ਜੋ ਇੱਕ ਐਜ਼ ਅ ਪੈਨਸ਼ਨ ਚੱਲਦੀ ਹੈ। ਇਹ ਵੀ ਹਰੇਕ ਪੇ ਚੈੱਕ ਦੇ ਵਿੱਚੋਂ ਕਟਾਉਣੀ ਪੈਂਦੀ ਅਮਾਊਂਟ। ਤਾਂ ਹੁਣ ਜੇ ਫੈਡਰਲ ਟੈਕਸ ਦੀ ਗੱਲ ਕਰੀਏ, ਹੁਣ ਜੋ ਮੇਨ ਕੁਐਸਚਨ ਜੋ ਹੈਗਾ ਗਾ, ਕਿਉਂਕਿ ਕਈ ਲੋਕੀ ਕੁਛ ਜ਼ਿਆਦਾ ਹੀ ਕਹਿ ਜਾਂਦੇ ਨੇ, ਕਈ ਸਾਰੀ ਇਨਕਮ ਹੀ ਟੈਕਸ 'ਚ ਚਲੀ ਜਾਂਦੀ ਹੈ, ਕਈ ਇਸ ਚੀਜ਼ ਬਾਰੇ ਵਰੀ ਨਹੀਂ ਕਰਦੇ। ਤਾਂ ਇੱਥੇ ਮੈਂ ਫਿਗਰਸ ਦਿਖਾਉਣਾ ਗਾ ਇਹਦੀਆਂ। 15% ਜੋ ਟੈਕਸ ਹੈਗਾ ਗਾ ਉਹ ਪੈਂਦਾ ਗਾ ਅਗਰ ਆਪਣੀ ਇਨਕਮ $1 ਤੋਂ ਲੈ ਕੇ $55,867 ਹੈਗੀ ਆ। ਇਹ ਜਸਟ ਐਸਟੀਮੇਟ ਹੀ ਲਾ ਲਓ ਕਿ $0 ਤੋਂ $1 ਤੋਂ ਲੈ ਕੇ 55,000 ਦੇ ਅਰਾਊਂਡ ਤੁਹਾਡੀ ਇਨਕਮ ਹੈਗੀ ਆ, ਤਾਂ 15% ਆਪਾਂ ਨੂੰ ਸੈਂਟਰ ਨੂੰ ਟੈਕਸ ਦੇਣਾ ਪਊਗਾ। ਇਹ 'ਚ ਸਟੇਟ ਦਾ ਕੁਛ ਨਹੀਂ ਆਇਆ, ਜਸਟ ਸੈਂਟਰ ਨੂੰ 15%। ਅਗਰ ਤੁਸੀਂ ਵਧੀਆ ਠੀਕ ਆ ਹੋਰ ਕੰਮ ਕਰਦੇ ਹੋ ਨਾ, ਡਬਲ ਸ਼ਿਫਟ ਲਗਾਉਂਦੇ ਹੋ, ਤੇ ਇਨਕਮ ਤੁਹਾਡੀ 55,000 ਤੋਂ ਉੱਪਰ ਚਲੀ ਜਾਂਦੀ ਹੈ 1,11,000 ਦੇ ਵਿੱਚ ਵਿੱਚ, ਕਿਉਂਕਿ ਮੋਸਟਲੀ ਲੋਕਾਂ ਦੀ 55, 60,000, 65,000 ਹੁੰਦੀ ਹੈ। ਤਾਂ ਉੱਪਰ ਵਾਲੀ ਅਮਾਊਂਟ ਜੋ 55 ਤੋਂ ਉੱਪਰ ਆ, ਉਹਦੇ ਉੱਪਰ ਤੁਹਾਨੂੰ 20% ਟੈਕਸ ਲੱਗਦਾ, 20.5। ਅਤੇ ਅਗਰ ਫੈਮਿਲੀ ਇਨਕਮ ਮੰਨ ਲਓ 1,11,000 ਤੋਂ ਵੀ ਉੱਪਰ ਚਲੀ ਜਾਂਦੀ ਹੈ ਤਾਂ 26% ਹੋ ਜਾਂਦਾ। ਇਹ ਅੱਗੇ ਅੱਗੇ ਹੈਗੀਆਂ ਨੇਗੀਆਂ। ਜਨਰਲੀ ਲੋਕੀ ਇਹ 2% ਦੇ ਵਿੱਚ ਹੀ ਆਉਂਦੇ ਨੇ। 55,000 ਤੱਕ ਹੈਗੀ ਆ ਤਾਂ 15% ਟੈਕਸ ਹੈਗਾ, 55,000 ਤੋਂ 1,11,000 ਤੱਕ ਹੈਗੀ ਆ ਤਾਂ 20% ਟੈਕਸ ਲੱਗਦਾ ਹੈਗਾ। ਅੱਗੇ ਅੱਗੇ ਵੱਧਦਾ ਜਾਂਦਾ ਹੈਗਾ। ਐਂਡ ਇਸ ਤੋਂ ਬਾਅਦ ਹੁਣ ਇੱਥੇ ਇੱਕ ਐਗਜ਼ਾਮਪਲ ਹੈਗੀ ਆ, ਮੰਨ ਲਓ ਕਿ ਓਨਟੈਰੀਓ ਦੇ ਵਿੱਚ ਹੈਗੇ ਹੋ, ਇਹ 2023 ਦਾ ਡਾਟਾ ਲਿਆ ਗਿਆ, ਇਹ ਥੋੜ੍ਹਾ ਥੋੜ੍ਹਾ ਚੇਂਜ ਹੁੰਦਾ ਰਹਿੰਦਾ। ਐਂਡ ਮੰਨ ਲਓ ਕਿ ਇੱਕ ਬੰਦੇ ਦੀ ਇਨਕਮ ਹੈਗੀ ਆ $80,000, ਤਾਂ ਹੁਣ ਜਿਹੜੀ ਫੈਡਰਲ ਜੋ ਗਵਰਨਮੈਂਟ ਹੈਗੀ ਆ, ਇਹ 2023 ਦਾ ਡਾਟਾ ਲਿਆ, 24 ਦੇ ਵਿੱਚ 55,000 ਤੱਕ ਹੋ ਗਿਆ। ਤਾਂ ਉਹਦਾ ਮਤਲਬ ਹੈਗਾ ਕਿ 55,000 ਤੱਕ ਇਨਕਮ ਹੈਗੀ ਆ ਤਾਂ 15% ਟੈਕਸ ਲੱਗਣਾ ਗਾ। ਉਹਦੇ ਹਿਸਾਬ ਨਾਲ $8003 ਇਹ ਭਰਨੇ ਪੈਣਗੇ। ਤੇ ਉਸ ਤੋਂ ਬਾਅਦ ਜਿਹੜਾ ਉੱਪਰ ਵਾਲਾ ਹੋ ਗਿਆ, ਕਿਉਂਕਿ ਇਨਕਮ ਤਾਂ 80,000 ਆ, ਤਾਂ 53,000 ਤੱਕ ਦਾ ਟੈਕਸ ਦੇ ਤਾ 15%, ਤਾਂ ਫਿਰ 80 ਦੇ ਵਿੱਚੋਂ 53,000 ਕੱਢ ਕੇ ਜੋ ਵੀ 26,000 ਰਹਿ ਗਿਆ ਤਾਂ ਉਹਦੇ ਉੱਪਰ 20% ਲੱਗੇਗਾ। ਤਾਂ ਉਹ ਉੱਪਰਲਾ ਕੱਢ ਕੇ 54,063 ਰਹਿ ਗਿਆ। ਤੇ ਦੋਨੋਂ ਅਮਾਊਂਟ ਨੂੰ ਆਪਾਂ ਐਡ ਕਰ ਦਿੰਦੇ ਹਾਂ ਤਾਂ 13,467, ਮਤਲਬ 13,500 ਟੈਕਸ ਭਰਨਾ ਪਏਗਾ 80,000 ਦੀ ਇਨਕਮ ਦੇ ਵਿੱਚ। ਮਤਲਬ ਕਿ 80,000 ਦੀ ਇਨਕਮ ਅਗਰ ਹੁੰਦੀ ਹੈ ਤਾਂ 13,500 ਆਪਣਾ ਟੈਕਸ ਦੇ ਵਿੱਚ ਜਾਂਦਾ ਸਿਰਫ ਗਵਰਨਮੈਂਟ ਨੂੰ, ਜੋ ਸੈਂਟਰ ਦੇ ਵਿੱਚ ਹੈਗੀ ਆ। ਤੇ ਉਸ ਤੋਂ ਬਾਅਦ ਪ੍ਰੋਵਿੰਸ ਆ ਗਈ, ਪ੍ਰੋਵਿੰਸ ਦਾ ਆਪਣਾ ਟੈਕਸ ਹੁੰਦਾ ਹੈਗਾ। ਜਿਵੇਂ ਕਿ ਇੱਥੇ ਹੈਗਾ ਕਿ 5% ਟੈਕਸ ਹੈਗਾ ਗਾ 47,000 ਤੱਕ, ਤਾਂ 5% ਇਹਦਾ ਹੋ ਗਿਆ, 2400 ਕੁਛ ਹੋ ਗਿਆ। ਤੇ ਉਸ ਤੋਂ ਬਾਅਦ ਜਿਹੜਾ ਰਿਮੇਨਿੰਗ ਰਹਿ ਗਿਆ ਉਹਦੇ ਉੱਪਰ ਇਹ 9% ਲਾਉਂਦੇ ਨੇ, ਕਿਉਂਕਿ ਸਟੇਟ ਆ ਗਈ ਤਾਂ ਥੋੜ੍ਹੀਆਂ ਜਿਹੀਆਂ ਪਾਵਰਾਂ ਘੱਟ ਹੁੰਦੀਆਂ ਨੇ, ਉਹ ਟੈਕਸ ਵੀ ਘੱਟ ਲਗਾਉਂਦੇ ਨੇ। ਤਾਂ 2962 ਇਹ ਹੋ ਗਿਆ। ਤੇ ਇਹਨਾਂ ਦੋਨਾਂ ਨੂੰ ਜੋੜ ਕੇ ਤਾਂ ਟੈਕਸ ਕਾਫੀ ਜ਼ਿਆਦਾ ਹੋ ਜਾਂਦਾ। ਤਾਂ 80,000 ਹੈਗਾ ਗਾ ਤਾਂ ਉਹਦਾ ਟੈਕਸ ਓਬਵੀਅਸਲੀ ਕਾਫੀ ਜ਼ਿਆਦਾ ਹੋਏਗਾ। ਤੇ ਹੁਣ ਪਲੱਸ ਪੁਆਇੰਟ ਇਹਦੇ ਵਿੱਚ ਇਹ ਆ ਜਾਂਦਾ ਗਾ ਕਿ ਐਵੇਂ ਨਹੀਂ ਹੁੰਦਾ ਕਿ ਅਗਰ 55,000 ਤੱਕ ਇਨਕਮ ਆ ਤਾਂ ਤੁਸੀਂ 15% ਭਰਦੇ ਹੋ, ਅਗਰ ਅੱਗੇ 5,000 ਵੱਧ ਗਈ ਤਾਂ ਤੁਸੀਂ ਟੋਟਲ 20% ਭਰੋਗੇ, ਐਵੇਂ ਕੁਝ ਨਹੀਂ ਹੁੰਦਾ। 55,000 ਤੱਕ ਜੋ ਵੀ ਆਇਆ ਗਾ ਉਹ 15% ਦੇ ਹਿਸਾਬ ਨਾਲ ਹੋਏਗਾ। ਅਗਰ ਉੱਪਰ $5,000 ਹੋਰ ਤੁਹਾਡੀ ਵੱਧ ਗਈ ਇਨਕਮ, ਮਤਲਬ 60,000, ਤਾਂ ਉੱਪਰ ਵਾਲੇ 5,000 ਦੇ ਉੱਪਰ 20% ਲੱਗੇਗਾ, ਟੋਟਲ ਦੇ ਵਿੱਚ ਨਹੀਂ ਲੱਗੇਗਾ। ਤਾਂ ਐਵਰੇਜ ਕੱਢ ਕੇ ਹੋਈ 15, ਉਸ ਤੋਂ 16, 16.5% ਟੈਕਸ ਲੱਗ ਜਾਂਦਾ। ਇਸ ਤਰ੍ਹਾਂ ਇਹ ਚੀਜ਼ਾਂ ਵਰਕ ਕਰਦੀਆਂ ਨੇ। ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ ਐਂਡ ਸ਼ੇਅਰ ਵੀ ਕਰਿਓ ਆਪਣੇ ਫਰੈਂਡਸ ਦੇ ਨਾਲ, ਤਾਂ ਜੋ ਇਨਫੋਰਮੇਟਿਵ ਚੀਜ਼ਾਂ ਉਹ ਦੇਖਦੇ ਰਹਿਣ। Thank you, thank you so much.